ਕੀਤੀ ਹੈ, ਇਸ ਦੇ ਬਾਰੇ ਥੋੜਾ ਬਰੀਫ ਕਰਨਾ।
ਮੈਂ ਮਨਜੀਤ ਸਿੰਘ ਰਾਏ, ਸਟੇਟ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਜਮਸ਼ੇਰ ਜਿਹੜੀ ਚਾਰਾ ਮੰਡੀ ਹੈ, ਉਹਦੇ ਸੰਬੰਧ 'ਚ ਕੀਤੀ ਗਈ ਹੈ। ਜਮਸ਼ੇਰ ਚਾਰਾ ਮੰਡੀ ਨੂੰ ਉਜਾੜ ਕੇ ਇੱਥੇ ਕੋਈ ਬਾਇਓ ਪਲਾਂਟ ਲਾਇਆ ਜਾ ਰਿਹਾ ਹੈ। ਇਸ ਮੰਡੀ ਨੂੰ ਜਿਹੜੀ ਜਗ੍ਹਾ ਭੇਜਿਆ ਜਾ ਰਿਹਾ, ਉਹ ਜਗ੍ਹਾ ਸੂਟੇਬਲ ਨਹੀਂ ਮੰਡੀ ਵਾਸਤੇ, ਉਹਦੇ ਵਾਸਤੇ ਰਸਤਾ ਠੀਕ ਨਹੀਂ। ਅਸੀਂ ਇਸ ਕਰਕੇ ਇੱਥੇ ਆਬਜੈਕਸ਼ਨ ਕਰਦੇ ਹਾਂ ਵੀ ਜਦੋਂ ਪਲਾਨ ਬਣਿਆ ਸੀ ਜਮਸ਼ੇਰ ਡੇਅਰੀ ਯੂਨੀਅਨ ਨੇ ਸਾਰੀ ਨੇ ਨਾਲ ਹੋ ਕੇ, ਔਰ ਇੱਥੇ ਜਿਹੜੀ ਰਸਤਾ ਜਿਹੜਾ ਸੀਗਾ, ਉਹ ਇਹਨੂੰ ਪੰਜ ਚਾਰ ਰਸਤੇ ਵੇਖ ਕੇ ਬਣਾਇਆ ਗਿਆ ਸੀ। ਸੋ ਇਹਨੂੰ ਨਾ ਇੱਥੋਂ ਉਜਾੜਿਆ ਜਾਵੇ, ਇਸ ਕਰਕੇ ਇਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਇਹਦੀ ਜਿਹੜੀ ਪੀਸੀ ਕੀਤੀ ਹੈ।
ਕਿੰਨੇ ਦਿਨ ਦਾ ਇੰਟੀਮੇਸ਼ਨ ਦਿੰਦੇ ਹੋ? ਅਗਰ ਜੇ ਨਾ ਕੁਝ ਹੁੰਦਾ, ਹੱਲ ਨਾ ਹੋਇਆ ਤਾਂ ਅਗਲੀ ਕਾਰਵਾਈ ਕੀ ਰਹੇਗੀ ਤੁਹਾਡੀ?
ਵੇਖੋ, ਇਹ ਸਰਕਾਰ ਨੂੰ ਅਸੀਂ ਲਗਭਗ 10 ਤੋਂ 15 ਦਿਨ ਦੇ ਵਿੱਚ ਵਿੱਚ ਅਸੀਂ ਇਹਦਾ ਨਤੀਜਾ ਚਾਹੁੰਦੇ ਹਾਂ, ਨਹੀਂ ਤਾਂ ਅਸੀਂ ਅਗਲੀ ਮੀਟਿੰਗ ਕਰਕੇ ਤਾਂ ਇਹਦਾ ਜਿਹੜਾ ਅਗਲਾ ਐਕਸ਼ਨ ਪਲਾਨ ਤਿਆਰ ਕਰਾਂਗੇ।
ਇਹ ਤੁਸੀਂ ਕਾਰਪੋਰੇਸ਼ਨ ਜਾ ਕੇ ਇੱਥੇ ਕਿਤੇ ਉੱਚ ਅਧਿਕਾਰੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ?
ਬਿਲਕੁਲ, ਇਹ ਘੁੰਮਣ ਸਾਹਿਬ ਅੱਗੇ ਮਿਲਦੇ ਰਹੇ ਸਮੇਂ-ਸਮੇਂ ਸਿਰ ਔਰ ਇਹ ਪੀਸੀ ਵੀ ਕਰਦੇ ਰਹੇ ਨੇ ਤੇ ਹੁਣ ਵੀ ਇਹ ਮਿਲਣਗੇ, ਕਿਉਂਕਿ ਅਸੀਂ ਕਦੇ ਵੀ ਟੇਬਲ ਟਾਕ ਤੋਂ ਨਹੀਂ ਭੱਜੇ। ਟੇਬਲ ਟਾਕ ਕਰਨ ਨੂੰ ਹਮੇਸ਼ਾ ਤਿਆਰ ਆ ਤੇ ਅੱਜ ਵੀ ਜੇਕਰ ਸਾਡੇ ਨਾਲ ਕਾਰਪੋਰੇਸ਼ਨ ਟੇਬਲ ਟਾਕ ਤੇ ਬਹਿ ਕੇ ਇਹਦਾ ਕੋਈ ਹੱਲ ਕਰਨਾ ਚਾਹੁੰਦੀ ਹੈ, ਅਸੀਂ ਜਾਣ ਨੂੰ ਤਿਆਰ।
ਨਹੀਂ, ਜਿਹੜੇ ਹੁਣ ਕਮਿਸ਼ਨਰ ਨੇ ਇੱਥੇ ਤੋਂ ਹੈ ਗੌਤਮ ਜੈਨ ਜੀ, ਉਹਨਾਂ ਨਾਲ ਤੁਸੀਂ ਮਿਲੇ ਹੋ ਤੁਸੀਂ ਦੁਬਾਰਾ?
ਨਹੀਂ, ਇਹਨਾਂ ਨੂੰ ਮਿਲਾਂਗੇ ਹਲੇ, ਇਹਨਾਂ ਨੂੰ ਨਹੀਂ ਮਿਲੇ, ਗੌਤਮ ਜੈਨ ਜੀ ਨੂੰ ਹੁਣ ਮਿਲਾਂਗੇ।
ਅਗਰ ਜੇ ਕਿਤੇ ਹੋਰ ਜਗ੍ਹਾ ਦਿੱਤੀ ਜਾਵੇ, ਉੱਥੇ ਤੁਸੀਂ ਕਿੱਦਾਂ ਖਰੇ ਉਤਰਦੇ ਹੋ ਜਾਂ ਕਿੱਦਾਂ?
ਨਹੀਂ, ਜਗ੍ਹਾ ਉਹ ਜਿਹੜਾ ਬਾਇਓ ਪਲਾਂਟ ਉਹ ਉੱਥੇ ਲਾ ਲਿਆ ਜਾਵੇ। ਜੇ ਜਗ੍ਹਾ ਸਰਕਾਰ ਕੋਲ ਹੈਗੀ ਹੈ ਤੇ ਬਾਇਓ ਪਲਾਂਟ ਉੱਥੇ ਲਾ ਲਿਆ ਜਾਵੇ, ਇਹਨੂੰ ਕਿਉਂ ਉਜਾੜਿਆ ਜਾ ਰਿਹਾ ਮੰਡੀ ਨੂੰ?
ਤਕਰੀਬਨ ਕਿੰਨਾ ਕੁ ਹੁਣ ਸਮਾਂ ਦਿੱਤਾ ਜਾਏਗਾ ਤੁਹਾਡੇ ਵੱਲੋਂ?
ਨਹੀਂ, ਇਹ ਲਗਭਗ ਮੈਂ ਤਾਂ ਕਿਹਾ ਵੀ 15 ਦਿਨ ਦੇ ਵਿੱਚ ਵਿੱਚ ਅਸੀਂ ਇਹਦਾ ਰਿਜ਼ਲਟ ਲੱਭਾਂਗੇ, ਨਹੀਂ ਤਾਂ ਫਿਰ ਅਸੀਂ ਕੋਈ ਅਗਲਾ ਐਕਸ਼ਨ ਪਲਾਨ ਤਿਆਰ ਕਰਾਂਗੇ।
ਠੀਕ।